ਇਹ ਵੀਰੇ ਅੱਗੇ ਨਾ ਜਿਵੇਂ 1960 ਤੋਂ ਪਹਿਲਾਂ ਵਾਲੇ ਮੋਟਰਸਾਈਕਲ ਜਿਹੜੇ ਆਉਂਦੇ ਹੁੰਦੇ ਸੀ, 62 ਤੱਕ, ਚਲੋ 1962 ਤੱਕ ਲਾ ਲਓ, ਉਹਨਾਂ ਨੂੰ ਲੱਗਦੇ ਸੀ ਇਹ ਲਾਇਸੈਂਸ ਟੋਕਨ ਆ ਜੀ ਇਹ।
ਹਾਂਜੀ। ਹਾਂਜੀ। ਓਕੇ ਜੀ।
ਇਹਦੇ ਵਿੱਚ ਮਤਲਬ ਸਾਰਾ ਡਾਟਾ ਫੀਡ ਹੋ ਜਾਂਦਾ ਸੀ ਵੀ ਆਹ ਮੋਟਰਸਾਈਕਲ ਦਾ ਨੰਬਰ ਆ, ਇਹਦੇ ਨਾਂ ਆ, ਇਹ ਚਾਸੀ ਨੰਬਰ ਆ, ਇੰਜਣ ਨੰਬਰ ਆ।
ਹਾਂਜੀ। ਠੀਕ ਹੈ। ਅੱਛਾ ਜੀ।
ਉਹਦੇ ਲਈ ਕੀ ਆ, ਫਿਰ ਆਪਾਂ ਨੂੰ ਆਰਸੀ ਕੱਢ ਕੇ ਪੁਲਿਸ ਵਾਲਿਆਂ ਨੂੰ ਦਿਖਾਉਣ ਦੀ ਲੋੜ ਨਹੀਂ ਸੀ।
ਜਿਵੇਂ ਹੁਣ ਆਪਾਂ ਮੋਬਾਈਲ 'ਚ ਐਪ ਰੱਖਦੇ ਹਾਂ, ਪਹਿਲਾਂ ਇੱਥੇ ਆ ਜਾਂਦਾ।
ਹਾਂ, ਜਿਵੇਂ ਆਪਾਂ ਡਿਗੀ ਲੋਕਰ ਕਿਹੜਾ ਆਪਾਂ ਅੱਜ ਕੱਲ੍ਹ ਚੱਲੀ ਐਪ 'ਚ ਰੱਖ ਲੈਂਦੇ ਆ, ਉਹ ਅਗਲਾ ਇਹ 'ਚ ਪਾ ਦਿੰਦਾ ਸੀ, ਬਸ ਅਗਲਾ ਦੇਖ ਲੈਂਦਾ ਸੀ ਇੰਜਣ ਨੰਬਰ ਹਾਂ ਹੈਗਾ, ਬਸ ਠੀਕ ਆ ਚੱਲ।
ਹਾਂਜੀ ਹਾਂਜੀ ਹਾਂ ਹਾਂਜੀ।
ਰਾਜਦੂਤ ਦਾ ਪਿਓ ਆ ਇਹ।
ਅੱਛਾ ਜੀ।
ਇਹ WFM ਆ, WFM SHL M11 ਇਹ ਇਹਦਾ ਨਾਮ ਸੀਗਾ ਜੀ ਮੋਟਰਸਾਈਕਲ ਦਾ, ਬੜਾ ਵੱਡਾ ਨਾਮ ਆ ਜੀ ਇਹਦਾ।
ਅੱਛਾ ਜੀ। ਠੀਕ ਹੈ। ਬੜਾ ਵੱਡਾ ਨਾਮ ਆ।
ਹਾਂਜੀ, ਦੇਖੋ SHL, ਹਾਂ WFM ਦੇ ਇੱਧਰ ਇੰਜਣ ਤੇ ਲਿਖਿਆ ਸਾਈਡ ਤੇ ਜੀ।
S. ਠੀਕ ਹੈ।
ਤੇ ਇਹ ਆਪਣਾ ਪੋਲੈਂਡ ਦਾ ਮੋਟਰਸਾਈਕਲ ਆ ਜੀ ਇਹ, ਪੋਲੈਂਡ ਦੀ ਕੰਪਨੀ ਸੀ।
ਅੱਛਾ ਜੀ।
ਆਪਾਂ ਭਾਗਾਂ ਵਾਲੇ ਆ ਵੀ ਆਪਣੇ ਕੋਲ ਇਹ ਮੋਟਰਸਾਈਕਲ ਆ ਜਿਹੜਾ, ਇਹ ਬਹੁਤ ਰੇਅਰ ਆ। ਮੈਂ ਪੰਜਾਬ ਦੇ ਵਿੱਚ, ਚਲੋ ਇਹ ਮੈਂ ਪਹਿਲੀ ਵਾਰ ਤੁਹਾਡੀ ਵੀਡੀਓ 'ਚ ਕਹਿ ਰਿਹਾ ਕਿ ਕਦੇ ਕਹੀ ਨਹੀਂ ਆਪਾਂ ਗੱਲ ਇਹ, ਪੰਜਾਬ ਦੇ ਵਿੱਚ ਮੈਂ ਇਹੋ ਜਿਹਾ ਕਦੇ ਮੋਟਰਸਾਈਕਲ ਦੇਖਿਆ ਨਹੀਂ ਜਿਹਦੀ ਆਹ ਟੈਂਕੀ ਹੋਵੇ।
ਆਹ ਜਿਹੜਾ ਜਾਵਾ ਵਾ ਸੱਜਣੋ, ਇਹਦੇ ਵਿੱਚ ਵੀ ਬਹੁਤ ਖਾਸੀਅਤਾਂ ਹੈਗੀਆਂ। ਇਸੇ 'ਚ ਹੀ ਹੈ ਨਾ ਬਾਈ, ਦੱਸ ਦੇ ਤੁਸੀਂ।
ਹਾਂਜੀ ਵੀਰੇ, ਇਹ ਮੋਟਰਸਾਈਕਲ ਆ ਨਾ ਜਿਹੜਾ, ਇਹ ਮੋਟਰਸਾਈਕਲ ਨੇ ਅੱਜ ਤੁਸੀਂ ਮਤਲਬ ਮੇਰੇ ਘਰੇ ਖੜੇ ਹੋ, ਧੰਨ ਭਾਗ ਨੇ ਮੇਰੇ ਬੜੇ ਭਾਈ ਆਏ ਨੇ। ਇਸ ਮੋਟਰਸਾਈਕਲ ਦੀ ਬਦੌਲਤ ਸਮਝ ਲਓ ਤੁਸੀਂ ਆਏ ਹੋ ਜੀ।
ਅੱਛਾ ਜੀ।
ਇਹ ਮੋਟਰਸਾਈਕਲ ਘਰਦੇ ਨੂੰ ਮੈਂ ਕਿਹਾ ਹੋਇਆ ਸਾਰੀ ਚੀਜ਼ਾਂ ਲਗਭਗ, ਮੈਂ ਕਿਹਾ ਯਾਰ ਜਿੱਦਣ ਚਲੋ ਰੱਬ ਨਾ ਕਰੇ ਕੁਝ ਹੋ ਗਿਆ ਵੀ ਬਾਅਦ ਚੋਂ ਜਾਂ ਟੋਭੇ ਸੁੱਟ ਦਿਓ, ਕੋਈ ਉਹ ਨਹੀਂ, ਉਨੇ ਚਿਰ ਤੱਕ ਵੇਚਣ ਦਾ ਨਾਂ ਨਾ ਲਿਓ।
ਠੀਕ ਹੈ ਜੀ। ਅੱਛਾ ਜੀ। ਵੀ ਇਹ ਪਹਿਲਾ ਮੋਟਰਸਾਈਕਲ ਜਦੋਂ ਸਟਾਰਟ ਕੀਤਾ ਕੰਮ।
ਇਹ ਪਹਿਲਾ ਮੋਟਰਸਾਈਕਲ ਮਤਲਬ ਜਦੋਂ ਪਹਿਲਾਂ ਇੱਕ ਜੈਜ਼ਦੀ ਲਿਆ ਸੀ, ਮਤਲਬ ਜਿੱਦਣ ਦਾ ਇਹ ਮੇਰੇ ਘਰੇ ਆਇਆ ਵੀ ਬਸ ਚੱਲ ਵਧੀਆ ਆਪਣਾ ਸਾਰੇ ਕਿਸੇ ਭਰਾਵਾਂ ਨਾਲ ਵਿਗੜੀ ਵੀ ਆ, ਚਲੋ ਰੱਬ ਉਹਨਾਂ ਦਾ ਵੀ ਭਲਾ ਕਰੇ ਹਨਾ।
ਹਾਂਜੀ। ਹੂੰ। ਹਾਂਜੀ।
ਤੇ ਕਈਆਂ ਨਾਲ ਬਹੁਤ ਨਵੇਂ ਮੁੰਡੇ ਭਾ ਆਪਣੇ ਮਿਲੇ ਵੀ ਨੇ, ਤੇ ਇਹ ਸਾਰਾ ਕੁਛ ਇਹ ਮੋਟਰਸਾਈਕਲ ਦੀ ਬਦੌਲਤ ਹੀ ਆ ਜੀ।
ਠੀਕ ਹੈ। ਤੇ ਇਹਦਾ ਥੋੜ੍ਹਾ ਜਿਹਾ ਦੱਸਿਓ ਵੀ ਇਹਦੇ ਬਾਰੇ ਵੀ ਥੋੜ੍ਹਾ ਡਿਟੇਲ।
ਇਹਦੀ ਵੀਰੇ ਸੁੱਚ ਓਰੀਜਨਲ ਆ ਜੀ ਇਹ, ਆਹ ਮੋਟਰਸਾਈਕਲ ਦਾ ਇਹ ਮੀਟਰ ਵੀ ਓਰੀਜਨਲ ਆ ਜੀ ਇਹ, ਅੱਗੇ ਇੰਡੀਅਨ ਮਾਡਲ ਨੂੰ ਇਹ ਆਉਂਦਾ ਹੁੰਦਾ ਸੀ।
ਅੱਛਾ ਜੀ। ਅੱਛਾ ਜੀ। ਠੀਕ ਹੈ।
ਆਹ ਸੁੱਚ ਵੀ ਦੇਖੋ ਵੀਰੇ, ਪਾਲ ਦੀ ਆ, ਇਹ ਵੀ ਓਰੀਜਨਲ ਸੁੱਚ ਆ।
ਹਾਂਜੀ।
ਇਹ ਸਾਡੇ ਪੰਮੀ ਅੰਕਲ ਨੇ ਪਟਿਆਲੇ ਤੋਂ ਇਹ ਗਿਫਟ ਕਰੀ ਸੀ ਉਹਨਾਂ ਨੇ ਮੈਨੂੰ ਸੁੱਚ ਜੀ ਇਹ।
ਠੀਕ ਹੈ। ਹਾਂਜੀ।
ਇਹ ਬਾਕੀ ਜੋ ਇਹਨੂੰ ਆਹ ਸੁੱਚਾਂ ਵਗੈਰਾ ਇਹ ਸਾਰੇ ਓਰੀਜਨਲ ਨੇ, ਇਹ ਮਤਲਬ ਰੇਅਰ ਚੀਜ਼ਾਂ ਨੇ ਜੀ ਇਹ, ਇਹਨਾਂ ਦਾ ਕੋਈ ਮੁੱਲ ਨਹੀਂ, ਇਹ ਆਪ ਲੋਕਾਂ ਦੇ ਆਪੋ ਆਪਣੇ ਰੇਟ ਨੇ।
ਹਾਂਜੀ।
ਤੇ ਬਾਕੀ ਵਾਈਟ ਬਾਲ ਪਾਇਆ ਹੈ ਜਿਹਨੂੰ, ਆਹ ਦੇਖੋ ਇਹ ਚਿੱਟੀਆਂ ਰਬੜਾਂ ਆਪਣੀਆਂ।
ਹਾਂ, ਇਹ ਚੀਜ਼ ਮੈਂ ਗੱਲ ਕਰਨ ਲੱਗਾ ਸੀ ਵੀ ਇਹ ਤੁਸੀਂ ਦੱਸਦੇ ਸੀ ਵੀ ਇਹ ਵੀ ਕੰਮ ਮੈਂ ਕੁਛ ਕੁਛ ਦੇ ਦੇਖਿਆ ਵਾ।
ਇਹ ਵੀਰੇ 2017 ਦੇ ਵਿੱਚ ਪਾਏ ਸੀ ਮੈਂ, ਤੇ ਮਤਲਬ ਨਾਰਥ ਇੰਡੀਆ ਦੇ ਵਿੱਚ ਆਪਣੇ ਨਾਰਥ ਦੇ ਵਿੱਚ ਜਿੰਨੇ ਵੀ ਆਪਣੇ ਰਾਜਸਥਾਨ, ਯੂਪੀ, ਦਿੱਲੀ, ਹਿਮਾਚਲ, J&K, Punjab, ਸਾਰਿਆਂ ਨਾਲੋਂ ਪਹਿਲਾਂ ਮੈਂ ਪਾਏ ਸੀ ਜੀ ਇਹ।
ਅੱਛਾ ਜੀ। ਹੂੰ। ਹੂੰ। ਅੱਛਾ ਜੀ।
ਹਾਂਜੀ, ਸਭ ਤੋਂ ਪਹਿਲਾਂ।
ਠੀਕ ਹੈ।
ਪਰ ਮੈਨੂੰ ਦੇਖੋ ਦੇਖ ਲੋਕਾਂ ਨੇ ਸਾਰੇ।
ਸਭ ਤੋਂ ਪਹਿਲਾਂ ਇਹ ਸਭ ਤੋਂ ਪਹਿਲਾਂ ਜਦੋਂ ਸ਼ੁਰੂ ਸ਼ੁਰੂ 'ਚ ਤਾਂ ਮੇਰੇ ਹਿਸਾਬ ਨਾਲ ਬਾਹਰੋਂ ਮੰਗਾਉਣੇ ਪੈਂਦੇ ਸੀ ਨਾ ਬਾਈ?
ਇਹ ਵੀਰੇ ਆਪਣਾ ਬੈਂਗਲੌਰ ਹੈਗਾ ਬੰਦਾ ਜੀ ਆਪਣਾ ਮਿੱਤਰ, ਇਹ ਉਹ ਮਤਲਬ ਬਾਹਰੋਂ ਫਿਰ ਇਕੱਠੀ ਸਟਾਕ ਆਉਂਦਾ ਸਾਰਾ, ਉਹ ਫਿਰ ਇੱਥੇ ਸੇਲ ਆਊਟ ਕਰ ਦਿੰਦਾ ਲੈ ਕੇ।
ਹਾਂਜੀ। ਓਕੇ। ਠੀਕ ਹੈ ਜੀ।
ਉਹ ਤੋਂ ਲਈਆਂ ਸੀਗੀਆਂ ਜੀ ਮੈਂ ਇਹ, ਜ਼ਿਆਦਾ 3000 ਦੀਆਂ ਲਈਆਂ ਸੀ 2017 ਚ।
ਠੀਕ ਹੈ, ਠੀਕ। ਅੱਛਾ ਜੀ, ਤੇ ਹੁਣ ਰੇਟ ਕੀ ਰਿਹਾ ਇਹਦਾ?
ਹੁਣ ਵੀ ਲਗਭਗ 500-400 ਉੱਪਰ ਥੱਲੇ ਹੋਊਗਾ, ਮੈਂ ਪੁੱਛਿਆ ਹੀ ਨਹੀਂ, ਲੋੜ ਹੀ ਪਏ, ਮੈਂ ਪੁੱਛਿਆ ਹੀ ਨਹੀਂ ਜੀ ਕਦੇ, ਕਿਉਂਕਿ ਐਂ ਹੁੰਦਾ ਯਾਰ ਜਿਹੜੀ ਚੀਜ਼ ਲੈਣੀ ਨਹੀਂ ਆਪਾਂ ਕਿਉਂ ਅਗਲੇ ਨਾਲ ਆਪਾਂ ਹਨਾ ਕਰੀਏ।
ਅੱਛਾ, ਇੱਥੇ ਹੀ ਆ ਜੇ ਵੀ 3000। ਠੀਕ ਹੈ। ਲੈਣੀ ਨਹੀਂ, ਹਾਂਜੀ। ਸਹੀ ਹੈ ਜੀ।
ਹਾਂਜੀ, ਤਾਂ ਉਹ ਇਹ ਹਿਸਾਬ ਆ ਜੀ।
ਠੀਕ ਹੈ। ਤੇ ਇੱਧਰ ਆਪਣੇ ਰਾਜਦੂਤ ਬਾਈ, ਰਾਜਦੂਤ ਦੀ ਵੀ ਕਲੈਕਸ਼ਨ ਮੇਰੇ ਹਿਸਾਬ ਨਾਲ ਤੁਹਾਡੇ ਕੋਲੇ ਕਾਫੀ ਆ।
ਹਾਂਜੀ ਹਾਂਜੀ, ਰਾਜਦੂਤ ਮੇਰੇ ਕੋਲ 5 ਨੇ ਜੀ, ਦੋ ਇਹ ਖੜੇ ਨੇ, ਤੇ ਬਾਕੀ ਤਿੰਨ ਅੰਦਰ ਖੜੇ ਨੇ ਜੀ।
ਅੱਛਾ ਜੀ। ਇਹ ਬਾਈ ਜਿੰਨੇ ਸਾਰੇ ਫਿਰ ਜਿੰਨੇ ਵੀ ਚਾਲੂ ਹਾਲਤ 'ਚ ਪੂਰੇ?
ਚੱਲਦੇ ਨੇ ਜਿਹੜੇ ਮਰਜ਼ੀ ਕਿੱਕ ਮਾਰ ਲਓ ਜੀ, ਪਰ ਮਸਲਾ ਇਹ ਆ ਮੇਰੇ ਕੋਲ ਟਾਈਮ ਨਹੀਂ, ਚੱਲਦੇ ਨਹੀਂ ਹੈਗੇ।
ਅੱਛਾ ਜੀ, ਹਾਂ ਵੀ ਆਪ ਚਲਾਉਣੇ।
ਕੋਈ ਕੋਈ ਚਿਰ ਹੋ ਗਿਆ ਖੜੇ ਨੂੰ, ਆ ਵੀ 2 1.5 2 ਮਹੀਨੇ ਹੋ ਗਏ ਕਦੇ ਸਟਾਰਟ ਹੀ ਨਹੀਂ ਕਰਿਆ ਜੀ।
ਠੀਕ, ਇਹ ਕਿਹੜਾ ਕਿਹੜਾ ਮਾਡਲ ਹੈਗੇ ਆ?
ਇਹ ਵੀ 80s model ਆ ਜੀ, ਹੁਣ ਧਿਆਨ ਨਹੀਂ। ਤੇ ਇਹ 90s model ਆ ਜੀ ਇਹ।
ਅੱਛਾ ਜੀ। ਉਹ ਓਰੀਜਨਲ ਹੀ ਰੱਖਿਆ ਹੋਇਆ?
ਉਹ ਸਾਰਾ ਓਰੀਜਨਲ ਰੰਗ ਰੁੰਗ ਨਾਲ ਦਾ ਹੀ ਆ ਜੀ ਉਹ।
ਠੀਕ ਹੈ।
ਤੇ ਬਾਕੀ ਅੰਦਰ ਵੀ ਆਪਾਂ ਚੱਲਦੇ ਹਾਂ ਅੱਜ ਤੁਹਾਨੂੰ।
ਹਾਂਜੀ।
ਆਹ ਖੜਾ ਆਪਣਾ ਵੈਸਪਾ ਬਜਾਜ ਸੁਪਰ ਆ ਜੀ ਇਹ।
ਅੱਛਾ ਜੀ।
ਇਹ ਸਕੂਟਰ ਆਪਣਾ ਇੱਕ ਨਹੀਂ ਵਿਚਾਰਾ ਭਗਤ ਖੜਾ।
ਠੀਕ ਹੈ। ਇਹ ਬਾਈ ਕੱਲਾ ਫਿਰ ਸਕੂਟਰ ਮੋਟਰਸਾਈਕਲ ਦਾ ਹੀ ਆ ਰੱਖਿਆ ਹੋਇਆ ਕਲੈਕਸ਼ਨ?
ਬਾਕੀ ਨਹੀਂ, ਫਿਰ ਗੱਡੀ ਇੱਕ ਮੈਂ ਲਈ ਆ ਹੁਣ ਜੀ।
ਇਹ ਹੁਣ ਲਈ ਆ, ਹੁਣ ਗੱਡੀਆਂ ਵਾਲੇ ਪਾਸੇ ਵੀ ਸ਼ੁਰੂ ਕਰਨ ਲੱਗੇ।
ਹਾਂਜੀ, ਹੁਣ ਉਧਰੋਂ ਸ਼ੁਰੂ ਕਰ ਲਿਆ ਜੀ, ਘਰੋਂ ਗਾਲਾਂ ਗੁਲਾ ਖਾ ਕੇ ਚਲੋ।
ਠੀਕ ਹੈ, ਸਹੀ ਹੈ। ਠੀਕ ਹੈ।
ਤੇ ਬਾਕੀ ਆ ਇਹ ਆ ਰਾਜਦੂਤ GTS ਆ ਵੀਰੇ, ਇਹ ਸਾਰਾ ਓਰੀਜਨਲ ਆ ਜੀ ਮੋਟਰਸਾਈਕਲ, ਇਹ ਟੋਟਲੀ ਓਰੀਜਨਲ।
ਇਹ ਆ ਗਏ ਦੋ ਰਾਜਦੂਤ, ਇਹ ਆ ਗਏ। ਅੱਛਾ ਜੀ।
ਇਹਦੀਆਂ ਆਊਟਰਾਂ ਤੱਕ ਨਾਲ ਦੀਆਂ ਨੇ, ਆਹ ਗ੍ਰਿਪ, ਆਹ ਸਾਰਾ ਕੁਝ। ਸੁੱਚ ਬਦਲੀ ਹੈ, ਚਲੋ ਆਪਾਂ ਇਹ ਮਾੜਾ ਮੋਟਾ ਤਾਂ ਚਲੋ ਖਰਾਬ ਹੋ ਜਾਂਦਾ।
ਮਾੜਾ ਮੋਟਾ ਹੋ ਜਾਂਦਾ, ਹਾਂਜੀ।
ਮੀਟਰ ਮੋਟਰ ਨਾਲ ਦਾ, ਕ੍ਰੋਮ ਤੱਕ ਨਾਲ, ਪੇਂਟ ਤੱਕ ਨਾਲ, ਮਤਲਬ ਸਾਰਾ ਕੁਝ ਨਾਲ ਦਾ ਹੀ ਜਿਹਦਾ।
ਠੀਕ ਹੈ ਜੀ।
ਸ਼ੀਟ ਕਵਰ ਆਪਾਂ ਚਾੜਿਆ ਸੀ ਬਸ ਇਹ।
ਅੱਛਾ ਜੀ।
ਇਹ ਵੀ ਬਸ ਆਪਾਂ ਨੂੰ ਜੀ ਆਪਣੇ ਭਰਾ ਨੇ ਗਿਫਟ ਹੀ ਕਰਿਆ ਇੱਕ ਤਰ੍ਹਾਂ ਦਾ।
ਤੇ ਇੱਕ ਆ ਤੁਸੀਂ ਇਹਦੇ ਬਾਰੇ ਵੀ ਦੱਸਦੇ ਸੀਗੇ।
ਇਹ ਵੀਰੇ ਅੱਗੇ ਨਾ ਜਿਵੇਂ 1960 ਤੋਂ ਪਹਿਲਾਂ ਵਾਲੇ ਮੋਟਰਸਾਈਕਲ ਜਿਹੜੇ ਆਉਂਦੇ ਹੁੰਦੇ ਸੀ, 62 ਤੱਕ, ਚਲੋ 1962 ਤੱਕ ਲਾ ਲਓ, ਉਹਨਾਂ ਨੂੰ ਲੱਗਦੇ ਸੀ।
ਹਾਂਜੀ। ਹਾਂਜੀ।
ਇਹ ਲਾਇਸੈਂਸ ਟੋਕਨ ਆ ਜੀ ਇਹ।
ਓਕੇ ਜੀ।
ਇਹਦੇ ਵਿੱਚ ਮਤਲਬ ਸਾਰਾ ਡਾਟਾ ਫੀਡ ਹੋ ਜਾਂਦਾ ਸੀ ਵੀ ਆਹ ਮੋਟਰਸਾਈਕਲ ਦਾ ਨੰਬਰ ਆ, ਇਹਦੇ ਨਾਂ ਆ, ਇਹ ਚਾਸੀ ਨੰਬਰ ਆ, ਇੰਜਣ ਨੰਬਰ ਆ।
ਹਾਂਜੀ। ਠੀਕ ਹੈ। ਅੱਛਾ ਜੀ।
ਉਹਦੇ ਲਈ ਕੀ ਆ, ਫਿਰ ਆਪਾਂ ਨੂੰ ਆਰਸੀ ਕੱਢ ਕੇ ਪੁਲਿਸ ਵਾਲਿਆਂ ਨੂੰ ਦਿਖਾਉਣ ਦੀ ਲੋੜ ਨਹੀਂ ਸੀ।
ਜਿਵੇਂ ਹੁਣ ਆਪਾਂ ਮੋਬਾਈਲ 'ਚ ਐਪ ਰੱਖਦੇ ਹਾਂ, ਪਹਿਲਾਂ ਇੱਥੇ ਹੀ ਆ ਜਾਂਦਾ।
ਹਾਂ, ਜਿਵੇਂ ਆਪਾਂ ਡਿਗੀ ਲੋਕਰ ਕਿਹੜਾ ਆਪਾਂ ਅੱਜ ਕੱਲ੍ਹ ਚੱਲੀ ਐਪ 'ਚ ਰੱਖ ਲੈਂਦੇ ਆ, ਉਹ ਅਗਲਾ ਇਹ 'ਚ ਪਾ ਦਿੰਦਾ ਸੀ, ਬਸ ਅਗਲਾ ਦੇਖ ਲੈਂਦਾ ਸੀ ਇੰਜਣ ਨੰਬਰ ਹਾਂ ਹੈਗਾ, ਬਸ ਠੀਕ ਆ ਚਲੋ ਜੀ।
ਹਾਂਜੀ ਹਾਂਜੀ ਹਾਂ। ਹਾਂਜੀ। ਓਕੇ, ਠੀਕ ਹੈ ਜੀ।
ਇਹ ਹੁੰਦਾ ਸੀਗਾ ਜੀ। ਇਹ ਦੋਨੇ GTS ਆ ਗਏ। ਇਹ ਆਪਣਾ ਵਿਜੇ ਸੁਪਰ ਆ ਜੀ, ਤੇ ਇਹ ਵੀ ਸਾਰਾ ਓਰੀਜਨਲ ਸਕੂਟਰ ਆ ਜੀ ਇਹ।
ਅੱਛਾ ਜੀ। ਇਹ ਲੰਬਰੇਟੇ ਵਰਗਾ ਲੱਗਦਾ ਹੈ ਨਾ ਜੀ?
ਇਹ ਵੀਰੇ ਦਰਅਸਲ ਹੈ ਹੀ ਲੰਬਰੇਟਾ ਜੀ ਇਹ।
ਅੱਛਾ ਜੀ।
ਇਹ ਜਦੋਂ ਇੰਡੀਆ ਦੇ ਵਿੱਚ ਕੰਪਨੀ ਆਈ ਆ ਤਾਂ ਲੰਬਰੇਟੇ ਦੋ ਮਾਡਲ ਸੀ, ਇੱਕ ਗ੍ਰੈਂਡ ਪ੍ਰਿਕਸ GP 150, GP 200, ਇੱਕ ਲੰਬਰੇਟਾ।
ਹਾਂਜੀ। ਹਾਂਜੀ। ਠੀਕ ਹੈ।
ਲੰਬਰੇਟੇ 'ਚ ਕਈ ਮਾਡਲ ਆਏ ਨੇ ਵੀਰੇ, ਜਾਣੀ ਕਿ ਬਾਕੀ ਕੁਛ ਇੰਪੋਰਟ ਹੋਏ ਨੇ।
ਓਕੇ।
ਇਹ ਲੰਬਰੇਟਾ ਜਿਹੜਾ ਇੱਕ ਤਾਂ ਜਿਹਨੂੰ ਆਪਾਂ ਜ਼ਿਆਦਾਤਰ ਜਿਹਦੇ ਲੰਬਰੇਟੇ ਨਾਲ ਜਾਣਦੇ ਹਾਂ ਸਕੂਟਰ ਨੂੰ ਲੰਬੇ ਜਿਹੇ ਨੂੰ, ਉਹ ਤੇ ਇਹ ਦੋ ਸਕੂਟਰ ਫਿਰ ਇੰਡੀਆ 'ਚ ਬਣੇ ਸੀ।
ਹੂੰ। ਅੱਛਾ ਜੀ। ਓਕੇ ਜੀ।
ਮੁੜ ਕੇ ਹੋਰ ਸਕੂਟਰ ਨਹੀਂ ਕੋਈ ਇੰਡੀਆ 'ਚ ਬਣਿਆ ਸੀ ਉਸ, ਬਾਕੀ ਸਾਰੇ ਬਾਹਰੋਂ ਹੀ ਆਏ ਨੇ।
ਠੀਕ ਹੈ ਜੀ।
ਇਹ 1971 ਦੀ ਜਿਹੜੀ ਆਪਣੀ ਲੜਾਈ ਆਪਾਂ ਜਿੱਤ ਪ੍ਰਾਪਤ ਕਰੀ ਸੀ ਪਾਕਿਸਤਾਨ ਤੇ, ਉਹਦੇ ਨਾਮ ਤੇ ਫਿਰ ਵਿਜੇ ਸੁਪਰ ਇਹਨਾਂ ਰੱਖਿਆ ਸੀ, ਵਿਜੇ।
ਹਾਂਜੀ। Okay okay okay.
1971 ਦੇ ਵਿੱਚ ਜਦੋਂ ਇੰਡੀਆ ਦੇ ਵਿੱਚ ਕੰਪਨੀ ਇਹ ਆਈ ਆ, ਇਹਨਾਂ ਨੇ ਪ੍ਰੋਡਕਸ਼ਨ ਸਟਾਰਟ ਕਰੀ ਆ, ਫਿਰ ਵਿਜੇ ਸੁਪਰ ਦੇ ਨਾਮ ਤੋਂ ਜਾਂ ਵਿਜੇ ਕੇਸਰੀ, ਐਲਵਨ ਪੁਸ਼ਪਕ, ਕੈਲਵੀਨੇਟਰ ਜਿਹੜੀ ਫਰਿੱਜਾਂ ਆਪਣੇ ਆਉਂਦੀਆਂ ਸੀ ਅੱਗੇ ਪੁਰਾਣੀਆਂ, ਉਹਨਾਂ ਦੇ ਵੀ ਸਕੂਟਰ ਆਏ ਹੋਏ ਨੇ ਜੀ ਕੈਲਵੀਨੇਟਰ ਦੇ।
ਆਈ ਹੈ ਜੀ। ਹਾਂਜੀ ਹਾਂਜੀ। ਠੀਕ ਹੈ। ਹਾਂਜੀ ਹਾਂਜੀ ਉਹ ਕੈਲਵੀਨੇਟਰ ਦੇ।
ਹਾਂਜੀ, ਆਪਾਂ ਨੂੰ ਉਹ ਚੀਜ਼ਾਂ ਦਾ ਹਜੇ ਉਹ ਇਹਦੇ ਵਰਗੇ ਹੀ ਹੁੰਦਾ ਜੀ ਲਗਭਗ, ਥੋੜ੍ਹਾ ਜਿਹਾ ਫਰਕ ਹੁੰਦਾ ਸ਼ੀਲਡਾਂ ਸ਼ੂਲਡਾਂ ਦਾ, ਬਾਕੀ ਇਹਦੇ ਵਰਗੇ ਹੀ ਹੁੰਦਾ ਜੀ।
ਅੱਛਾ ਜੀ। ਉਹ ਦੇਖਿਆ ਨਹੀਂ ਹੋਇਆ ਕਦੇ। ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ।
ਇਹ ਬਜਾਜ ਚੇਤਕ ਆ ਗਿਆ ਜੀ, ਤੇ ਉਹ ਲੂਨਾ ਆ ਗਈ ਜੀ ਆਪਣੀ।
ਓਕੇ। ਹਾਂਜੀ।
ਇਹ ਆਪਣੇ ਰਾਜਕੁਮਾਰ ਅੰਕਲ ਨੇ ਨਾਭੇ ਤੋਂ ਸਾਡੇ, ਉਹਨਾਂ ਨੇ ਮੈਨੂੰ ਲੈ ਕੇ ਦਿੱਤੀ ਸੀ ਇਹ।
ਅੱਛਾ ਜੀ। ਠੀਕ ਹੈ।
ਬਹੁਤ ਹੀ ਜਿਹੜੀ ਮਤਲਬ ਚੀਜ਼ ਮੈਨੂੰ ਬਹੁਤ ਭਾਅ ਸਿਰ ਮਿਲੀ ਹੁੰਦੀ ਹੈ, ਮੈਂ ਗਿਫਟ ਹੀ ਕਹਿੰਦਾ ਹੁੰਦਾ ਵੀ ਮੈਨੂੰ ਗਿਫਟ ਮਿਲਿਆ।
ਗਿਫਟ ਮਿਲ ਗਈ, ਹਾਂਜੀ ਹਾਂ, ਨਹੀਂ ਤਾਂ ਲੋਕ ਮੰਗਦੇ ਬਹੁਤ ਆ ਜਦੋਂ ਕਈ ਵਾਰ ਚੀਜ਼।
ਹੁਣ ਦੇਖੋ ਜੀ, ਜਿਹੜੇ ਸਾਨੂੰ ਚੀਜ਼ਾਂ ਲੈ ਕੇ ਦਿੰਦੇ ਆ ਬੰਦੇ, ਉਹ ਆਪ ਰੱਖ ਨਹੀਂ ਸਕਦੇ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਉਹਨਾਂ ਨੇ ਆਪਾਂ ਨੂੰ ਦਿੱਤੀ, ਜੇ ਪਿਆਰ ਆ ਤਾਂ ਗਿਫਟ ਹੈ ਜੀ ਬਸ ਉਹ।
ਦਿੱਤੀ ਤਾਂ ਗਿਫਟ ਦੇ ਤਾ।
ਹੁਣ ਆਹ ਮੋਟਰਸਾਈਕਲ ਮੈਂ ਬਹੁਤ ਸਸਤਾ ਲਿਆ, 18,000 ਦਾ ਹੀ ਮੈਂ ਮੋਟਰਸਾਈਕਲ ਲੈ ਕੇ ਆਇਆ ਸੀ।
ਅੱਛਾ ਜੀ। ਅੱਛਾ ਜੀ।
1.5 ਲੱਖ ਤੱਕ ਬੰਦਿਆਂ ਨੇ ਮੈਨੂੰ ਆਫਰ ਦਿੱਤੀ, ਮੈਂ ਦਿੱਤਾ ਨਹੀਂ।
ਓਕੇ।
ਮੈਂ ਕਿਹਾ ਨਹੀਂ, ਵੇਚਣ ਲਈ ਨਹੀਂ ਹੈਗਾ, ਹਰੇਕ ਚੀਜ਼ ਵਿਕਣ ਨੂੰ ਥੋੜ੍ਹੀ ਇੱਥੇ।
ਸਹੀ ਹੈ। ਵਿਕਣ ਵਾਲੀ ਨਹੀਂ ਗੀ, ਹਾਂ ਸਹੀ ਹੈ ਜੀ। ਤੇ ਇੱਕ ਆਹ ਜਿਹੜਾ ਮੋਟਰਸਾਈਕਲ ਬਾਈ?
ਇਹ ਵੀਰ ਜੀ ਆਪਣਾ ਹੈਗਾ ਰਾਜਦੂਤ WFM।
ਅੱਛਾ ਜੀ।
ਇਹ 1963 ਮਾਡਲ ਆ, ਤੁਹਾਨੂੰ ਐਫੀਡੇਵਿਟ ਦਿਖਾਇਆ ਮੈਂ।
ਹਾਂਜੀ।
ਤੇ ਇਹ ਫਸਟ ਓਨਰ ਹੀ ਸੀਗਾ, ਆਪਾਂ ਬੰਦੇ ਤੋਂ ਲਿਆ ਜੀ। ਇਹ ਮੈਂ ਵੀਰੇ ਨੂੰ ਕਹੂੰਗਾ, ਵੀਰੇ ਆਹ ਮਾੜਾ ਦਿਖਾਈ ਦਿਓ।
ਠੀਕ ਹੈ।
ਇਹ ਤਾਂ ਐਫੀਡੇਵਿਟ ਆ ਜੀ ਵੀਰੇ, ਮੈਂ ਕਹੂੰਗਾ ਤੁਹਾਨੂੰ ਮਾੜਾ ਜਿਹਾ ਕਰ ਲੈ ਪਲੇ।
ਚੱਲਦਾ ਜੀ।
ਮੈਂ ਤੁਹਾਨੂੰ ਕਹੂੰਗਾ ਵੀ ਮਾੜਾ ਜਿਹਾ ਇਹਨੂੰ ਪੜ੍ਹਾ ਦਿਓ। ਇਹ ਕੁਛ ਬੰਦੇ ਕਹਿੰਦੇ ਸੀ ਕਿ ਵੀ ਇਹ ਮੋਟਰਸਾਈਕਲ ਓਰੀਜਨਲ ਨਹੀਂ ਹੈਗਾ।
ਇਧਰ ਚਾਨਣੇ ਦੇ।
ਇਹ ਕੁਦਰਤੀ ਚਲੋ ਫੋਟੋ ਕਾਪੀ ਮਿਲ ਗਈ ਇਹਦੀ। ਇਹ ਇਹਦਾ ਹਲਫੀਆ ਬਿਆਨ ਆ ਸਾਰਾ ਜੀ। ਬਸ ਆਹ ਮੇਰਾ ਨਾਮ ਤੇ ਰਜਿਸਟ੍ਰੇਸ਼ਨ ਨੰਬਰ ਦਿਖਾ ਦਿਓ ਮੋਟਰਸਾਈਕਲ ਦਾ, 1963 ਆ, ਨੰਬਰ PNC 6604। ਇਹ ਮੇਰੇ ਕੁਛ ਭਰਾ ਆਪਣੀ ਜਿਨ੍ਹਾਂ ਨੂੰ ਆਪਾਂ ਮਤਲਬ ਸਾਰਾ ਕੁਝ ਕਰਿਆ ਹਨਾ, ਤੇ ਉਹ ਫਿਰ ਹੁਣ ਤੁਹਾਨੂੰ ਪਤਾ ਹੀ ਹੈ ਜੀ।
ਇਹ ਬਾਈ ਇਹ ਹੈਗਾ ਜਾਵਾ ਵਰਗਾ ਲੱਗਦਾ ਵੈਸੇ ਹੈ ਨਾ?
ਇਹ ਨਹੀਂ ਵੀਰੇ, ਇਹ ਰਾਜਦੂਤ ਦਾ ਹੀ ਮਤਲਬ ਵਰਜਨ ਹੈ, ਰਾਜਦੂਤ ਦਾ ਪਿਓ ਆ ਇਹ।
ਅੱਛਾ ਜੀ।
ਇਹ WFM ਆ, WFM SHL M11 ਇਹ ਇਹਦਾ ਨਾਮ ਸੀਗਾ ਜੀ ਮੋਟਰਸਾਈਕਲ ਦਾ।
ਅੱਛਾ ਜੀ। ਠੀਕ ਹੈ। ਬੜਾ ਵੱਡਾ ਨਾਮ ਆ।
ਬੜਾ ਵੱਡਾ ਨਾਮ ਆ ਜੀ ਇਹਦਾ। ਹਾਂਜੀ, ਦੇਖੋ SHL।
S.
ਹਾਂ, WFM ਦੇ ਇੱਧਰ ਇੰਜਣ ਤੇ ਲਿਖਿਆ ਸਾਈਡ ਤੇ ਜੀ।
ਠੀਕ ਹੈ।
ਤੇ ਇਹ ਆਪਣਾ ਪੋਲੈਂਡ ਦਾ ਮੋਟਰਸਾਈਕਲ ਆ ਜੀ ਇਹ।
ਅੱਛਾ ਜੀ।
ਪੋਲੈਂਡ ਦੀ ਕੰਪਨੀ ਸੀ। ਆਪਾਂ ਭਾਗਾਂ ਵਾਲੇ ਆ ਵੀ ਆਪਣੇ ਕੋਲ ਇਹ ਮੋਟਰਸਾਈਕਲ ਆ ਜਿਹੜਾ, ਇਹ ਬਹੁਤ ਰੇਅਰ ਆ। ਮੈਂ ਪੰਜਾਬ ਦੇ ਵਿੱਚ ਚਲੋ ਇਹ ਮੈਂ ਪਹਿਲੀ ਵਾਰ ਤੁਹਾਡੀ ਵੀਡੀਓ 'ਚ ਕਹਿ ਰਿਹਾ ਕਿ ਕਦੇ ਕਹੀ ਨਹੀਂ ਆਪਾਂ ਗੱਲ ਇਹ। ਪੰਜਾਬ ਦੇ ਵਿੱਚ ਮੈਂ ਇਹ ਜਿਹਾ ਕਦੇ ਮੋਟਰਸਾਈਕਲ ਦੇਖਿਆ ਨਹੀਂ ਜਿਹਦੀ ਆਹ ਟੈਂਕੀ ਹੋਵੇ।
ਓਕੇ।
ਲੋਕਾਂ ਨੇ ਕੀ ਕਰਿਆ ਹੋਇਆ, ਮੇਰੇ ਤੋਂ ਹੀ ਕਰਕੇ ਬਸ ਦੇਖ ਕੇ ਆਹ ਲਾਈਟਾਂ ਲੂਟਾਂ ਜਿਹੀਆਂ ਪਾ ਕੇ, ਟੈਂਕੀ ਟੂੰਕੀ ਕੋਲ ਪਾ ਕੇ ਜੀ WFM ਬਣਾਤਾ।
ਹੂੰ ਹੂੰ।
ਇਹ ਕੁਛ ਲੋਕ ਪਰ ਉਹੀ ਗੱਲਾਂ ਕਰਦੇ ਆ।
ਅੱਛਾ ਜੀ। ਇਹਦਾ ਇੱਕ ਇੱਕ ਪਾਰਟਸ ਪੂਰਾ ਓਰੀਜਨਲ ਆ?
ਵੀਰੇ ਇਹਦਾ ਮੇਰੇ ਕੋਲ ਕਾਰਬੋਰੇਟਰ ਤੱਕ ਨਾਲ ਦਾ ਹੈਗਾ।
ਓਕੇ।
ਇਹਦੀ ਬੈਕ ਲਾਈਟ ਵੀ ਓਰੀਜਨਲ, ਸਾਰਾ ਕੁਝ ਓਰੀਜਨਲ ਹੈਗਾ।
ਠੀਕ ਹੈ ਬਾਈ।
ਆਹ ਦੇਖੋ ਰਬੜਾਂ, ਇਹ ਮੇਰਾ ਭਰਾ ਮੁੰਡਾ ਗਗਨ ਮਲੇਰਕੋਟਲੇ ਤੋਂ, ਉਹਨੇ ਦਿੱਤੀਆਂ ਸੀ ਲੈ ਕੇ ਮੈਨੂੰ। ਆਹ ਟੈਂਕੀ ਦੇ ਪੈਡ ਓਰੀਜਨਲ ਨੇ ਵੀਰੇ, ਦੇਖੋ।
ਓਕੇ ਜੀ। ਠੀਕ ਹੈ। ਇਹ ਤੇ ਇਹਦਾ,
ਹੈਡਲਾਈਟ ਓਰੀਜਨਲ, ਇਹ ਵੀ ਲੈ ਕੇ ਪਾਈ ਆਪਾਂ ਹੁਣ। ਆਹ ਦੇਖੋ, ਮੱਖੀ ਆਉਂਦੀ ਸੀ ਇੱਕਣ, ਲੈ ਸੁੱਚ ਕੱਢੋ, ਬੰਦ ਕਰੋ। ਸਾਰਾ ਕੁਝ ਵੀਰੇ ਓਰੀਜਨਲ ਰੱਖਿਆ ਹੈ।
ਅੱਛਾ ਜੀ।
ਕੁਝ ਚੀਜ਼ਾਂ ਹੈਗੀਆਂ ਜਿਹੜੀਆਂ ਮੇਰੇ ਤੋਂ ਪਈਆਂ ਨੇ, ਮੇਰੇ ਤੋਂ ਪਾ ਨਹੀਂ ਹੁੰਦੀ, ਟਾਈਮ ਨਹੀਂ ਹੈਗਾ।
ਇਹਦਾ ਤੇ ਉਹਦਾ ਫਰਕ ਕੀ ਹੈਗਾ ਬਈ? ਇਹਦਾ ਕੀ ਇਹਦੇ ਵਿੱਚ ਖਾਸ ਹੈ?
ਚਾਸੀ ਤਾਂ ਵੀਰੇ ਸੇਮ ਹੀ ਆ, ਚਿਮਟਾ ਵੀ ਲਗਭਗ ਦੇਖੋ, ਦੇਖਣ ਨੂੰ ਸੇਮ ਹੀ ਲੱਗਦਾ।
ਅੱਛਾ ਜੀ। ਅੱਛਾ ਜੀ।
ਇਹਦਾ ਚਿਮਟਾ ਉੱਪਰੋਂ ਮੋਟਾ ਹੁੰਦਾ, ਥੱਲਿਓਂ ਪਤਲਾ ਹੁੰਦਾ, ਦੇਖੋ।
ਠੀਕ ਹੈ।
ਹੈ ਇਹਦੀ ਨਿਸ਼ਾਨੀ ਹੈ ਜੀ ਚਿਮਟੇ ਦੀ।
ਤੇ ਇਹ ਕਿੰਨੇ ਸੀਸੀ ਹੋਊਗਾ?
ਇਹ 175 ਵੀਰੇ। ਉਹ ਜਿਵੇਂ ਉਹ ਖੜੇ ਨੇ ਦੋ, ਉਹ ਵੀ 175 ਸੀਸੀ ਨੇ।
175। ਅੱਛਾ, ਉਹ ਵੀ 175 ਹੀ ਹੈ?
ਹਾਂਜੀ, ਜਿਹੜੇ ਬਾਹਰ ਦੋ ਖੜੇ ਉਹ ਵੀ 175 ਸੀਸੀ ਨੇ, ਇਹ ਵੀ 175 ਹੈ ਜੀ।
ਸਾਰੇ 175 ਹੀ ਹੈ? ਠੀਕ ਹੈ।
ਇਹ ਆਪਣੀ ਹੈਗੀ ਕਲੈਕਸ਼ਨ ਰਾਜਦੂਤ ਦੀ ਜੀ।
ਇਹ ਤਾਂ ਬਹੁਤ ਘੱਟ ਹੋਣਗੇ ਹਨਾ, ਜੇ ਓਰੀਜਨਲ ਜੇ ਇੰਨਾ ਪੂਰਾ ਕਹੀਏ ਪੂਰਾ।
ਇਹ ਵੀਰੇ ਮਤਲਬ ਬਹੁਤ ਰੇਅਰ ਮੋਟਰਸਾਈਕਲ ਆ ਜੀ ਇਹ।
ਰੇਅਰ ਹੀ ਆ।
ਮਤਲਬ ਆਪਾਂ ਮੈਂ ਕਰਮ ਵਾਲਾ, ਮੈਂ ਕਹਿੰਦਾ ਵੀ ਆਪਣੇ ਘਰੇ ਖੜਾ ਇਹ, ਤੇ ਬਹੁਤ ਹੀ ਮਤਲਬ ਵਧੀਆ ਆਪਾਂ ਨੂੰ ਮਿਲ ਗਿਆ ਮੋਟਰਸਾਈਕਲ ਜੀ ਉਹਦਾ।
ਸਹੀ ਹੈ।
ਇਹ ਵਧੀਆ ਰਹਿ ਗਏ, 5500 ਰੁਪਏ ਦਾ ਲਿਆ ਸੀ ਮੈਂ 2016 ਚ।
ਠੀਕ। ਅੱਛਾ ਅੱਛਾ, ਪਰ ਉਦੋਂ 5500 ਦੀ ਕੀਮਤ ਵੀ ਜ਼ਿਆਦਾ ਸੀ।
ਨਹੀਂ ਵੀਰੇ, ਉਹ ਨਹੀਂ, ਕੀਮਤ ਚਲੋ ਉਦੋਂ ਹੈ ਨਹੀਂ ਸੀ।
ਅੱਛਾ ਜੀ।
ਇਸੇ ਜਗ੍ਹਾ ਤੇ ਬੈਠੇ ਸੀ ਵੀਰੇ, ਸਾਡੇ ਉੱਥੇ ਨਿੰਮ ਹੁੰਦੀ ਸੀ।
ਹਾਂਜੀ।
ਜਦੋਂ ਹੁਣ ਸੂਰਜ ਦੁਪਹਿਰੇ ਇੱਧਰੋਂ ਹੁੰਦਾ ਤਾਂ ਇੱਥੇ ਛਾਂ ਸੀ, ਮੈਂ ਤੇ ਮੰਮਾ ਉਰੇ ਬੈਠੇ, ਵਿਆਹ ਹੋਇਆ ਨਹੀਂ ਸੀ ਹੋਇਆ। ਮੈਂ OLX ਖੋਲ੍ਹ ਲਿਆ, ਜਦੋਂ ਨਵੀਂ ਨਵੀਂ ਆਈ ਸੀ OLX, ਮੂਹਰੇ ਪੋਸਟ ਹੀ ਮੈਂ ਦੇਖੀ ਫਤਿਹਗੜ੍ਹ ਸਾਹਿਬ ਦੇ ਨੇੜੇ, ਮੈਂ ਫੋਨ ਕਰ ਲਿਆ।
ਅੱਛਾ। ਹਾਂਜੀ।
ਕਹਿੰਦਾ ਯਾਰ ਵੀ ਮੈਂ 10,000 ਰੁਪਈਆ ਦਾ ਦੇਣਾ। ਮੈਂ ਕਿਹਾ ਯਾਰ ਮੈਂ ਤਾਂ 5,000 ਦੇਣਾ।
ਓਕੇ।
ਕਹਿੰਦਾ ਚੱਲ ਬਾਅਦ 'ਚ ਫੋਨ ਆਇਆ, ਕਹਿੰਦਾ ਬਾਪੂ ਜੀ ਨਾਲ ਗੱਲ ਕਰਦਾ। ਕਹਿੰਦਾ ਚੱਲ 6,000 ਦੇ ਦੇ। ਮੈਂ ਕਿਹਾ ਦੇਣੀ 5,000 ਆ। ਕਹਿੰਦਾ ਚੱਲ ਯਾਰ ਆ ਜਾ। ਮੈਂ ਕਿਹਾ ਆ ਗਿਆ ਫਿਰ ਦਈ ਨਾ। ਕਹਿੰਦਾ ਮੈਨੂੰ ਬਾਹਰੋਂ ਸਾਊਥ ਤੋਂ ਫੋਨ ਆਉਂਦੇ ਆ ਵੀ ਸਾਨੂੰ ਇੱਕ ਵਾਰ ਸਟੇਸ਼ਨ ਤੇ ਮਤਲਬ ਲੋਡ ਕਰਾ ਦੇ ਪੈਸੇ, ਜਿੰਨੇ 10,000 ਲੈ ਲਾ।
ਹਾਂ
ਮੈਂ ਤੂੰ ਛੱਡ ਯਾਰ, ਪੰਜਾਬ 'ਚ ਰਹਿਣ ਦੇ, ਬਾਹਰ ਨੂੰ ਕੀ ਆ ਤੂੰ।
ਹਾਂ।
ਮੈਂ ਕਿਹਾ ਆਉਣਾ ਮੈਂ। ਸਾਡੇ ਪਿੰਡ ਅੱਡੇ ਤੋਂ ਟੈਂਪੂ ਕਰਿਆ ਛੋਟਾ ਹਾਥੀ, ਨਾਲ ਹੀ ਬਹਿ ਕੇ ਚਲੇ ਗਿਆ।
ਅੱਛਾ ਜੀ, ਵੀ ਚੱਕ ਹੀ ਲਿਆਉਣਾ।
ਉਹ ਕਹਿੰਦਾ 800 ਰੁਪਏ ਲਊਂਗਾ।
ਹਾਂ।
ਮੈਂ ਕਿਹਾ ਯਾਰ ਦੇਖ, ਤੂੰ ਜਿੰਨੀ ਰੇਸ ਦੱਬ ਹੁੰਦੀ ਦੱਬ ਲਾ, ਪੈਸੇ ਦੀ ਟੈਨਸ਼ਨ ਨਾ ਲਓ, ਆ ਕੇ ਕਰ ਲਾਂਗੇ ਜਿਹੜਾ ਤੇਰੇ ਲੱਗੂਗਾ।
ਹਾਂ।
ਅਸੀਂ ਦੋ ਜਣੇ ਜਾਏ, ਜਾ ਕੇ ਚੱਕ ਲਏ ਚੱਲ। ਉਹਨੂੰ 5500 ਰੁਪਏ ਦਿੱਤਾ, ਨਾਲੇ ਉਹ ਖੁਸ਼, ਨਾਲੇ ਆਪਾਂ ਖੁਸ਼।
ਓਕੇ। ਨਾ ਆਪਾਂ ਸਹੀ ਹੈ।
ਵੀ ਚਲੋ ਕਈ ਵਾਰ ਚੀਜ਼ਾਂ ਵੀਰੇ ਮਿਲ ਜਾਂਦੀਆਂ ਨੇ।
ਬਿਲਕੁਲ ਬਿਲਕੁਲ।
ਹੁਣ ਜੇ ਮੈਂ ਕਹਾਂ ਮੈਂ 5500 ਦਾ ਲਿਆ, ਹੁਣ ਮੈਂ 55,000 ਦਾ ਵੇਚਣਾ, ਲੱਖ ਦਾ ਵੇਚਣਾ, ਉਹ ਫਿਰ ਮੈਨੂੰ ਇਹਦੀ ਵਧੀਆ ਲੱਗਦੀ ਗੱਲ ਉਹ।
ਹਾਂ, ਸਹੀ ਸਹੀ ਗੱਲ ਹੈ ਜੀ।
ਹਾਂਜੀ, ਬਾਕੀ ਇਹ ਵੀ ਬੁਲਟ ਆਪਾਂ, ਇਹ ਮੇਰਾ ਭਰਾ ਜਗਰੂਪ ਉਹਨੇ ਦਿੱਤਾ ਸੀ ਮੈਨੂੰ, ਇਹ ਵੀ ਗਿਫਟ ਹੀ ਆ ਸਮਝ ਲਓ।
ਨਹੀਂ, ਬਹੁਤ ਵਧੀਆ ਲੱਗਾ ਬਾਈ। ਤੇ ਇਹਦੇ ਬਾਈ ਬਾਈ ਨੇ ਜਿਹੜੇ ਨੰਬਰ ਆ, ਉਹ ਵੀ ਪਿੱਤਲ ਆ?
ਪਿੱਤਲ ਦੇ ਬਰਾਸ ਦੇ ਵੀਰੇ। ਹਾਂਜੀ, ਇਹ ਬਰਾਸ ਦੇ ਆ।
ਅੱਛਾ ਜੀ।
ਇਹ ਆਪਾਂ ਫੀਟ ਤੇ ਵੀ ਹੁਣ ਬਰਾਸ ਦੇ ਲਾਵਾਂਗੇ ਹੌਲੀ ਹੌਲੀ।
ਪੂਰਾ ਸ਼ੌਂਕੀਆ ਕੰਮ ਕੀਤਾ ਹੋਇਆ ਪੂਰਾ ਪੂਰਾ ਜ਼ਿਆਦਾ।
ਹਾਂਜੀ ਵੀਰੇ, ਉਹ ਪੁਰਾਣੇ ਅੱਗੇ ਲਾਉਂਦੇ ਹੁੰਦੇ ਸੀ ਨਾ, ਬਰਾਸ ਦੇ ਲਾਉਂਦੇ ਹੁੰਦੇ ਸੀਗੇ ਜੀ।
ਹਾਂਜੀ ਹਾਂਜੀ। ਠੀਕ ਹੈ ਬਾਈ। ਨਹੀਂ, ਬਹੁਤ ਵਧੀਆ ਲੱਗਾ ਬਾਈ, ਬਹੁਤ ਸੋਹਣੀ ਕਲੈਕਸ਼ਨ ਆ।
Thank you ਵੀਰੇ, thank you so much ਵੀ ਤੁਸੀਂ, ਧੰਨਵਾਦ ਆ ਤੁਹਾਡਾ ਜੀ, ਤੁਸੀਂ ਆਏ ਇੰਨੀ ਦੂਰੋਂ ਚੱਲ ਕੇ, ਅਸੀਂ ਤਾਂ ਘਰੇ ਬੈਠੇ ਆ, ਤੁਸੀਂ ਗਰਮੀ ਦੇ ਵਿੱਚ ਆਏ ਹੋ ਹਨਾ, ਧੰਨਵਾਦ ਤੁਹਾਡਾ ਬਣਦਾ ਵੀਰੇ।
ਤੇ ਧੰਨਵਾਦ ਆ ਟਾਈਮ ਦਿੱਤਾ ਬਾਈ ਤੁਸੀਂ। ਸਹੀ ਹੈ, ਸਹੀ ਹੈ ਬਾਈ। ਨਹੀਂ ਯਾਰ, ਬੜੇ ਟਾਈਮ ਦਾ ਸੀ ਯਾਰ ਬਾਈ ਕੋਲੇ ਹੋ ਕੇ ਜਾਣਾ ਵਾ, ਬਸ ਟਾਈਮ ਜਿਹਾ ਸਬੱਬ ਹੀ ਨਹੀਂ ਹੋਇਆ।
ਬਸ ਵੀਰੇ ਇਹ ਸਬਾਬੇ ਹੁੰਦਾ ਨਾ, ਕਿੰਨੀ ਵਾਰ ਤੁਹਾਡਾ ਫੋਨ ਆਇਆ ਨਾ, ਚਲੋ ਕਈ ਵਾਰ ਬਾਹਰ ਹੁੰਨੇ ਆ ਜਾਂ ਕਿਵੇਂ ਆ, ਅੱਜ ਘਰੇ ਸੀ ਕਿਸੇ ਕਾਰਨ ਕਰਕੇ, ਚਲੋ ਘਰੇ ਸੀ ਤੇ ਵਧੀਆ ਆਪਾਂ ਮਿਲ ਲਏ ਹਨਾ।
ਹਾਂ, ਬਾਹਰ ਹੁੰਨੇ ਹਾਂ। ਬਿਲਕੁਲ ਬਿਲਕੁਲ।
ਤੁਹਾਨੂੰ ਵੀ ਸੇਵਕ ਬਾਈ ਨੂੰ ਮਿਲ ਕੇ ਚੰਗਾ ਲੱਗਿਆ, ਤੁਹਾਨੂੰ ਮਿਲ ਕੇ ਚੰਗਾ ਲੱਗਿਆ, ਭਾਈਆਂ ਦੇ ਦਰਸ਼ਨ ਹੋ ਗਏ ਵੱਡਿਆਂ ਦੇ, ਤੇ ਬਹੁਤ ਵਧੀਆ ਵੀਰੇ, ਧੰਨਵਾਦ ਆ ਤੁਹਾਡਾ ਬਹੁਤ ਬਹੁਤ ਜੀ।
ਸਹੀ ਹੈ। ਧੰਨਵਾਦ।